ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dev green land nursery ਦੇ ਵਿੱਚ ਤੁਹਾਡਾ ਪੇਜ ਤੇ ਸਵਾਗਤ ਹੈ ਸਾਰਿਆਂ ਦਾ। ਤੇ ਅੱਜ ਅਸੀਂ ਖੜੇ ਹਾਂ ਪਿੰਡ ਮਿੱਡਾ, ਸਾਡੇ ਵੀਰ ਜਗਸੀਰ ਜੀ ਤੇ ਸਾਡਾ ਹੈਰੀ ਵੀਰ ਇਸ ਟਾਈਮ ਕੈਮਰਾ ਚਲਾ ਰਿਹਾ। ਤੇ ਬੇਰੀ ਤੁਹਾਨੂੰ ਦਿਖਾਉਣੇ ਆ। ਇਹ ਬੇਰੀ ਤਕਰੀਬਨ ਆਪਾਂ ਜਦੋਂ ਮਹੂਰਤ ਕੀਤਾ ਸੀ ਨਰਸਰੀ ਦਾ, ਲਗਭਗ ਇਹਨੂੰ ਪੌਣੇ ਦੋ ਸਾਲ ਹੋ ਗਿਆ। ਤੇ ਫਰੂਟ ਤੁਸੀਂ ਦੇਖ ਲਓ ਕਿੰਨੀ ਫਰੂਟਿੰਗ ਜ਼ਬਰਦਸਤ ਹੈ। ਸੋ ਜਿੱਥੇ ਵੀ ਬੂਟੇ ਆਪਣੇ ਗਏ ਨੇ, ਕੁਆਲਿਟੀ ਦੇ ਰੂਪ ਵਿੱਚ ਗਏ ਨੇ, ਔਰ ਸਪੈਸ਼ਲ ਵੀਡੀਓ ਪਾਉਣ ਦੇ ਵਾਸਤੇ ਆਏ ਹਾਂ ਅਸੀਂ। ਆਹ ਦੇਖੋ, ਔਰ ਆਹ ਟਾਹਣੀਆਂ ਟੁੱਟ ਚੁੱਕੀਆਂ ਨੇ, ਇੱਧਰ ਵਿੱਚ ਤੁੱਕੇ ਲਾਏ ਹੋਏ ਥੱਲੇ, ਆਹ ਦੇਖੋ। ਔਰ ਇਹ ਕਮਰਸ਼ੀਅਲ ਵੈਰਾਈਟੀ ਤੋਂ ਭਾਵ ਹੁੰਦਾ ਵੀ ਤੁਸੀਂ ਇਹਨੂੰ ਬਾਗ ਵੀ ਲਾ ਲਓਗੇ ਤਾਂ ਤਾਂ ਵੀ ਤੁਹਾਨੂੰ ਇਹ ਇਹ ਜਿਹੜਾ ਦਾ ਪ੍ਰੋਫਿਟ ਹੈ, ਉਹ ਕੁਆਲਿਟੀ ਉਹ ਮਿਲੂਗੀ ਜਿਹੜੀ ਬਾਜ਼ਾਰ ਦੇ ਵਿੱਚ ਵਿਕਦੀ ਹੈ। ਐਦਾਂ ਤਰਾਊ ਫਰਾਊ ਨਹੀਂ ਹੁੰਦਾ। ਔਰ ਦੇਖੋ ਕੰਡਾ ਹੈ ਨਹੀਂ ਕਿਤੇ ਵੀ, ਬੇਰੀ ਨਾਲ ਸਾਫ਼ ਹੈ ਬਿਲਕੁਲ, ਕਿਤੇ ਵੀ ਇਹਨੂੰ ਕੰਡਾ ਨਹੀਂਗਾ, ਜਿਵੇਂ ਆਮ ਬੇਰੀਆਂ ਕੰਡਿਆਂ ਨਾਲ ਭਰੀਆਂ ਹੁੰਦੀ ਹੈ। ਔਰ ਸਭ ਤੋਂ ਜਿਹੜੀ ਇਹ ਵੱਡੀ ਹੈ ਵੀ ਇਹ ਨੀਲਕੰਠ ਦੀ ਜਿੰਨੀ ਵੀ ਸਾਡੇ ਕੋਲ ਫਰੂਟ ਹੈ, ਸਾਰਾ ਕੁਆਲਿਟੀ ਦੇ ਵਿੱਚ ਹੈ। ਤੁਹਾਨੂੰ ਅਮਰੂਦ ਵੀ ਦਿਖਾਉਣੇ ਆ। ਹੈਰੀ ਜੀ ਲਿਆਓ, ਇੱਧਰ ਦਿਖਾ ਦਿਓ ਬੇਰ, ਇੱਧਰ ਨਿਗਾਹ ਮਰਵਾਇਆ ਮਾੜੀ ਜਿਹੀ। ਆਹ ਦੇਖੋ ਜੀ, ਮੇਰੇ ਹਿਸਾਬ ਨਾਲ ਵੀ ਕੁਆਂਟਲਾਂ ਦੇ ਹਿਸਾਬ ਨਾਲ ਹਾਲੇ ਇਹ ਪੌਣੇ ਦੋ ਸਾਲ ਦੀ ਬੇਰੀ ਹੁਣ ਹੋਈ ਹੈ ਲਗਭਗ। ਤੇ ਇੱਧਰ ਲੱਗਿਆ ਜੀ ਅਮਰੂਦ, ਕਰ ਲਾਂਗੇ ਜ਼ੂਮ। ਆਹ ਵੇਖੋ ਜੀ, ਆ ਗਿਆ। ਸੋ ਜੇ ਕੁਆਲਿਟੀ ਲੈਣੀ ਹੈ ਤਾਂ ਫਿਰ ਭਾਈ ਸਾਡੇ ਕੋਲ ਆਓ, ਤੇ ਜੇ ਟਰਾਈ ਟਰੂਈ ਕਰਨੀ ਹੈ ਰੇਟ ਦੀ ਤਾਂ ਫਿਰ ਨਾ ਹੀ ਆਇਓ ਜੀ, ਕਿਉਂਕਿ ਜੇ ਕੁਆਲਿਟੀ ਲੈਣੀ ਤਾਂ ਫਿਰ ਭਾਈ ਪੈਸੇ ਮਾੜੇ ਮੋਟੇ ਵੱਧ ਲੱਗਦੇ ਹੁੰਦੇ ਆ, ਕਿਉਂਕਿ ਕਲਕੱਤੇ ਤੋਂ ਆਉਣ ਲੱਗਿਆ ਕਿਰਾਇਆ ਵੀ ਲੱਗਣਾ, ਹੁਣ ਵੀ ਆਪਣੀ ਗੱਡੀ ਲੋਡ ਹੋ ਰਹੀ ਹੈ। ਤੇ ਥੋੜ੍ਹੇ ਜਿਹੇ ਵੱਧ ਪੈਸੇ ਲਾਈਏ ਫਿਰ ਤਿੰਨ ਸਾਲ ਨੂੰ ਪਛਤਾਉਣਾ ਨਹੀਂ ਪੈਂਦਾ। ਜੇ ਅੱਜ ਮਤਲਬ ਕਿ ਬਾਈ ਜੀ ਨਾਲ ਖੜ੍ਹੇ ਆ ਇੱਥੇ ਹਿੱਕ ਤਾਣ ਕੇ ਤਾਂ ਕੁਆਲਿਟੀ ਕਰਕੇ ਖੜ੍ਹੇ ਨੇ, ਤਾਂ ਦੁਬਾਰਾ ਅਗਲਾ ਦਸ ਬੰਦਿਆਂ ਨੂੰ ਹੋਰ ਰੋਕਦਾ ਵੀ ਭਾਈ ਉੱਥੋਂ ਨਾ ਬੂਟੇ ਲਿਓ ਜੇ। ਸੋ ਇੱਦਾਂ ਹੀ ਆਪਣੀਆਂ ਕਸਟਮਰ ਵੀਡੀਓ ਪਾਉਂਦੇ ਰਹਿੰਦੇ ਆ। ਤੇ ਬੇਰੀ ਤੁਹਾਡੇ ਸਾਹਮਣੇ ਹੈ। ਤੇ ਅੱਜ ਵੀਡੀਓ ਪਾਇਆ ਨਹੀਂ, ਮੈਂ ਜਗਸੀਰ ਨੂੰ ਅੱਗੇ ਵੀ ਕਿਹਾ ਵੀ ਇਹਨੂੰ ਲੌਕ ਲਾ ਦੇ ਹਵੇਲੀ ਨੂੰ, ਨਹੀਂ ਤਾਂ ਇਹ ਭਾਈ ਲੋਕਾਂ ਦੇ ਖਾਣ ਵਾਲੇ ਲੈ ਜਾਣੇ ਆ। ਸੋ
ਬੂਟੇ ਸਾਰੇ ਦੇ ਭਾਜੀ ਦੇ ਬਹੁਤ ਵਧੀਆ ਨੇ। ਬ- ਆੜੂ ਲੱਗਿਆ, ਆੜੂ ਵੀ ਫੁੱਲ ਫਰੂਟਿੰਗ ਆ ਚੁੱਕੀ ਹੁਣ। ਅਜੇ ਉਹ ਵੀ ਡੇਢ ਸਾਲ ਦਾ ਹੀ ਹੋਇਆ। ਖੇਤ, ਉਹ ਖੇਤ ਲੱਗੇ ਹੋਏ ਆ।
ਓਕੇ ਓਕੇ, ਜੀ ਜੀ ਜੀ,
ਤੇ ਇਹਨੂੰ ਤਾਂ ਤੁਹਾਨੂੰ ਦੱਸਿਆ ਹੀ ਹੈ, ਇਹ ਪੌਣੇ ਕੁ ਦੋ ਸਾਲ ਹੋਏ ਆ। ਇਹ ਤਿਆਰ ਹੋਣੇ ਚ ਵੀ ਅਜੇ ਲਾਏ ਜੇ ਵੀਹ ਦਿਨ ਪੂਰੇ ਤਿਆਰ ਹੋਣੇ, ਵੀਹ ਪੱਚੀ ਦਿਨ ਆਰਾਮ ਨਾਲ ਲਾਊਗੀ।
ਹਾਂ ਹਾਂ, ਹਾਲੇ ਇਹਦਾ ਹਾਂ ਲਗਭਗ ਇੱਕ ਮਹੀਨੇ ਬਾਅਦ ਇਹਦਾ ਹੋਰ ਹੋਊਗਾ।
ਤੇ ਮਿੱਠਾ ਬਹੁਤ ਜ਼ਿਆਦਾ ਵਧੀਆ ਬੇਰ ਹੈ।
ਹਾਂ ਹਾਂ, ਤੇ ਹਾਲੇ ਕੋਈ ਕੋਈ ਤਿਆਰ ਹੋਇਆ ਉਹ ਮਿੱਠਾ, ਬਾਕੀ ਹਾਲੇ ਦੂਜੇ 'ਚ ਰਸ ਬਣ ਰਿਹਾ। ਬਾਕੀ ਜਿਹੜਾ ਸਾਈਜ਼ ਜਗਸੀਰ ਜੀ ਉਹ ਵੀ ਪ੍ਰੋਪਰ ਬਹੁਤ ਵਧੀਆ।
ਹਾਂ, ਸਹੀ ਸਹੀ, ਅਜੇ ਤਾਂ ਹੋਰ ਗਰੋਥ ਕਰ ਰਿਹਾ, ਜਿਵੇਂ ਜਿਵੇਂ ਰਸ ਭਰ ਰਿਹਾ ਉਵੇਂ ਉਵੇਂ ਹੋਰ ਮੋਟਾ ਹੋ ਰਿਹਾ ਬੇਰ।
ਹਾਂ ਹਾਂਜੀ ਹਾਂਜੀ ਹਾਂਜੀ, ਜੀ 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 ਜੀ, ਬਿਲਕੁਲ ਜੀ ਬਿਲਕੁਲ, ਕਿਉਂਕਿ ਇਹਦੇ ਸਹੀ ਮੇਰੇ ਹਿਸਾਬ ਜਦੋਂ ਕਣਕ ਪੱਕੂਗੀ ਨਾ, ਉਹਨਾਂ ਦਿਨਾਂ ਜਾ ਕੇ ਫੁੱਲ ਤਿਆਰ ਹੋਊਗਾ ਇਹ।
ਹਾਂ, ਪੂਰਾ ਉਸ ਟਾਈਮ ਤਿਆਰ ਹੋਊਗਾ।
ਹਾਂਜੀ ਹਾਂਜੀ ਹਾਂਜੀ। ਤੇ ਆਓ ਤੁਸੀਂ ਵੀ, ਆਪਣਾ ਮੇਨ ਮਕਸਦ ਆ ਤੁਹਾਨੂੰ ਕੁਆਲਿਟੀ ਦੇਣੀ ਤੇ ਕੰਮ ਵੀਰੋ ਇਹ ਨਰਸਰੀ ਵਾਲਾ ਬਹੁਤ ਔਖਾ ਹੈ। ਰਿਸ਼ਤੇਦਾਰੀ ਯਾਰ ਬੇਲੀ ਸਭ ਛੁੱਟ ਗਏ ਨੇ, ਪਰ ਲੱਗੇ ਹੋਏ ਆ ਵੀ ਚਲੋ ਗ੍ਰੀਨਰੀ ਹੋ ਜੂਗੀ ਪੰਜਾਬ 'ਚ, ਆਪਦੇ ਘਰ ਦਾ ਖਾਣ ਦਾ ਫਰੂਟ ਹੋ ਜੂਗਾ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਜੇ ਬਚਣਾ ਫਿਰ ਭਾਈ ਸਬਜ਼ੀ ਵੀ ਆਪਦੀ ਤੇ ਨਾਲ ਇਹ ਫਰੂਟ ਵੀ ਆਪਦਾ, ਤਾਂ ਬਚਾਂਗੇ। ਇੱਧਰ ਵੇਖੋ ਬੈਂਗਣ ਲੱਗਿਆ।
ਇਹ ਖਜੂਰ ਲਾਈ ਸੀ, ਇਹ ਅਜੇ ਛੇ ਕੁ ਮਹੀਨੇ ਹੀ ਹੋਇਆ, ਵਧੀਆ ਚੱਲੀ ਹੈ।
ਹਾਂ, ਆਹ ਛੇ ਮਹੀਨੇ ਪਹਿਲਾਂ ਖਜੂਰ ਵੀ ਆਪਣੇ ਆਈ ਸੀ।
ਇਹ ਦੋ ਖਜੂਰਾਂ ਲੱਗੀਆਂ, ਇੱਕ ਹੈ, ਇੱਕ ਪਿੱਛੇ ਹੈ।
ਆਹ ਵੇਖੋ, ਬਸ ਬੂਟਾ ਲਾਓ, ਤਿਆਰ ਤਾਂ ਹੋ ਹੀ ਜਾਣਾ ਜੀ। ਅਰੇ ਬੈਂਗਣ ਲੱਗਿਆ, ਕੋਈ ਖਾਦ ਦਵਾਈ ਨਹੀਂ, ਕੋਈ ਕੁਛ ਨਹੀਂ, ਪਰ ਇਹ ਕਰਨਾ ਪੈਣਾ ਆਪਾਂ ਨੂੰ। ਤੇ ਆਹ ਧਨੀਆ ਬਾਈ ਨੇ ਬੀਜਿਆ, ਇਹ ਵੀ ਆਪਦਾ ਹੀ ਹੈ। ਵੇਖੋ, ਮੇਰੇ ਖਿਆਲ ਨਾਲ ਬਸ ਇਹ ਪੰਜ ਦਸ ਫੁੱਟ ਥਾਂ ਹੈ ਤੇ ਘਰ ਦਾ ਜੇ ਥੋੜੀ ਕੋਸ਼ਿਸ਼ ਕਰਾਂਗੇ ਆਪਾਂ ਤਾਂ ਬਿਲਕੁਲ ਚੱਲੂਗਾ। ਬਾਕੀ ਅਮਰੂਦ ਦੀ ਕੁਆਲਿਟੀ ਬਹੁਤ ਵਧੀਆ ਲੱਗ ਰਹੀ ਆ। ਵੇਖੋ, ਮੈਂ ਵਾਰ-ਵਾਰ ਇੱਧਰ ਦਿਲ ਕਰ ਰਿਹਾ। ਆਹ ਸਾਈਡ ਤੇ ਹੋਰ ਦੋ ਲੱਗੇ ਹੋਏ ਆ ਤੇ ਬੂਟੇ ਸਾਰੇ ਹੁੰਦੇ ਆ। ਹੁਣ ਆਪਣੇ ਕੋਲ ਪਰਸੀਮਨ ਦੇ ਬੂਟੇ ਵੀ ਹੈਗੇ ਆ, ਕੀਵੀ ਦੇ ਵੀ ਹੈਗੇ ਆ, ਚੈਰੀ ਤੇ ਖੁਰਮਾਨੀ, ਜਿਹੜੇ ਆਪਣੇ ਬਦਾਮ ਜਿਹੜੇ ਆਪਣੇ ਹੌਟ ਕਲਾਈਮੇਟ 'ਚ ਹੋਣ ਵਾਲੇ ਪੰਜਾਬ 'ਚ, ਉਹ ਹੀ ਬੂਟੇ ਆਪਣੇ ਕੋਲ ਹੈਗੇ ਆ ਸਾਰੇ। ਤੇ ਬਾਕੀ ਤੁਸੀਂ ਆਓ ਤੇ ਕੁਆਲਿਟੀ ਲੈਣੀ ਤਾਂ ਫਿਰ ਆਪਣੇ ਕੋਲੋਂ ਤੋਂ ਬੈਸਟ ਨਹੀਂ ਕਦੋਂ ਮਿਲਣੀ। ਇਹਦਾ ਰੰਗ ਬਾਅਦ ਚ ਆਹ ਚੀਜ਼ ਦਾ ਹੋ ਜਾਊਗਾ ਜਦੋਂ ਇਹ ਪੱਕਣਾ ਸ਼ੁਰੂ ਹੋਇਆ, ਤੇ ਹਾਲੇ ਤਾਂ ਕਹਿ ਲਓ ਵੀ ਕੱਚੇ ਹੀ ਹੈ, ਪਰ ਕੱਚੇ ਵੀ ਮਿੱਠੇ ਆ। ਸੋ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਨਰਸਰੀ ਆਪਣੀ, ਪਿੰਡ ਪੀਰ ਮੁਹੰਮਦ ਨੇੜੇ ਫੱਤੂ ਸੰਮੂ ਟਾਹਲੀਆਂ ਗੁਰਦੁਆਰਾ ਸਾਹਿਬ, ਜਲਾਲਾਬਾਦ ਪੱਛਮੀ ਹੈ, ਮੋਗੇ ਵਾਲਾ ਨਹੀਂ। ਤੇ ਮਿਲਦੇ ਆ ਫਿਰ ਨਵੀਂ ਅਪਡੇਟ ਦੇ ਨਾਲ। ਦਿਓ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।